ਹੁਣ ਅਸੀਂ ਆ ਗਏ ਹਾਂ ਨਾਨਕ।
ਅਸੀਂ ਆਏ ਹਾਂ ਅੱਜ ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਤਪੋ ਸਥਾਨ। ਦੇਖੋ ਕਿੰਨੇ ਭਾਗਾਂ ਵਾਲੇ ਤੁਸੀਂ ਵੀ ਦਰਸ਼ਨ ਕਰ ਰਹੇ ਹੋ ਤੇ ਮੈਂ ਵੀ ਭਾਗਾਂ ਵਾਲਿਆਂ ਦੇ ਦਰਸ਼ਨ ਕਰ ਰਹੀ ਹਾਂ।
ਕਿੰਨਾ ਵੱਡਾ ਗੁਰਦੁਆਰਾ ਹੈ।
ਵਾਓ, ਮੈਂ ਮੈਂ ਹਮੇਸ਼ਾ ਵੀਡੀਓ 'ਚ ਦੇਖਦੀ ਹੁੰਦੀ ਸੀਗੀ ਕਿ ਕਾਸ਼ ਮੈਂ ਕਦੋਂ ਜਾਊਂਗੀ ਨਾ ਇੱਥੇ ਗੁਰਦੁਆਰੇ ਦੇ ਵਿੱਚ, ਪਰ ਅੱਜ ਫਾਈਨਲੀ ਪਹੁੰਚ ਗਈ, ਫਾਈਨਲੀ ਪਹੁੰਚ ਗਈ। ਸੋ ਸਾਡੀ ਨਿਮਰਤ ਖਹਿਰਾ ਜੀ ਦਰਿਆ ਪਾਰ ਕਰਦੇ ਹੋਏ ਆਪਣੀ ਆਪਣੀ ਫਰਾਕ ਨੂੰ ਚੱਕ ਕੇ। ਪੁਰਾਤਨ ਅਸਥਾਨ ਸ੍ਰੀ ਸੁਖਮਨੀ ਸਾਹਿਬ ਨਾਨਕਸਰ। ਧੰਨ ਧੰਨ ਬਾਬਾ ਨਾਨਕ, ਵਾਹ ਵਾਹਿਗੁਰੂ ਜੀ। ਕਿੰਨਾ ਸ਼ਾਨਦਾਰ ਸਰੋਵਰ, ਸ਼ਾਂਤ। ਲਓ ਜੀ, ਦਰਸ਼ਨ ਕਰੋ ਉਸ ਜਗ੍ਹਾ ਦੇ ਹੈ ਨਾ ਜਿੱਥੇ ਬਾਬਾ ਜੀ ਨੀਵੇਂ ਹੋ ਕੇ ਸਾਰੀ ਸੰਗਤ ਤੋਂ ਬਹਿੰਦੇ ਸੀਗੇ। ਇਹ ਉਹ ਸਥਾਨ ਹੈ ਦੇਖੋ ਜਿੱਥੇ ਬਾਬਾ ਆਨੰਦ ਸਿੰਘ ਜੀ ਸਾਰੀ ਸੇਵਾ ਤੋਂ ਬਹਿ ਕੇ ਸਾਹਮਣੇ ਦੀਵਾਨ ਸੁਣਦੇ ਸੀਗੇ। ਨਮਸਕਾਰ ਕਰੋ। ਹਾਂਜੀ, ਕਰੋ ਦਰਸ਼ਨ ਭੋਰਾ ਸਾਹਿਬ ਦੇ। ਇਸ ਭੋਰਾ ਸਾਹਿਬ ਦੇ ਅੰਦਰ ਜਾਣ ਵਾਸਤੇ ਬਾਬਾ ਜੀ ਨੇ ਬਾਹਰ ਲਿਖ ਕੇ ਲਾਇਆ ਹੋਇਆ ਕਿ ਅਗਰ ਤੁਸੀਂ ਦਰਸ਼ਨ ਕਰਨੇ ਆ ਤਾਂ ਤੁਹਾਨੂੰ ਇੰਨੇ ਪਾਠ ਕਰਨੇ ਪੈਣਗੇ, ਜਿਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਮੈਂ ਬੜੀ ਮੁਸ਼ਕਲ ਨਾਲ ਬਣਾਈ ਸੀ ਜਲਦੀ ਜਲਦੀ, ਮੈਂ ਕਿਹਾ ਸ਼ਾਇਦ ਕੋਈ ਇੱਥੇ ਮਨਾ ਨਾ ਕਰ ਦੇਣ। ਦੇਖੋ ਜੀ, ਇਹ ਨਲਕਾ ਜਿਹੜਾ ਹੈ ਨਾ ਬਾਬਾ ਆਨੰਦ ਸਿੰਘ ਜੀ ਦੇ ਟਾਈਮ ਦਾ ਨਲਕਾ ਵਾ। ਦਰਸ਼ਨ ਕਰੋ ਬਾਬਾ ਆਨੰਦ ਸਿੰਘ ਜੀ ਟਾਈਮ ਦਾ ਨਲਕਾ। ਫਾਈਨਲੀ ਅੱਜ ਬਾਬਾ ਜੀ ਬਹੁਤ ਕਿਰਪਾ ਹੋਈ, ਸ਼ੁਕਰ ਵਾਹਿਗੁਰੂ ਜੀ ਤੁਹਾਡਾ ਕਿ ਇਸ ਅਸਥਾਨ ਦੇ ਮੈਨੇ ਵੀ ਦਰਸ਼ਨ ਕਰ ਲਏ ਅੱਜ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।